ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਹੋਵੇਗੀ, ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਉਮਰ 19/7/1996, ਕੱਦ 5 ਫੁੱਟ 4 ਇੰਚ, ਪੜ੍ਹਾਈ ਪਲੱਸ 2, ਐਮਕਾਮ, ਬੀਕਾਮ। ਕੰਮ ਏ ਜੀ ਇਹਨਾਂ ਦਾ ਕੈਨੇਡਾ ਵਰਕ ਪਰਮਿਟ ਤੇ ਆ ਤੇ ਪਰਿਵਾਰ ਦੀ ਮੰਗ ਏ ਮੁੰਡਾ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੋਵੇ ਜਾਂ ਪੀਆਰ ਹੋਵੇ, ਜ਼ਮੀਨ 5 ਤੋਂ 6 ਕਿੱਲੇ ਹੋਵੇ, ਗੁਰਦਾਸਪੁਰ, ਅੰਮ੍ਰਿਤਸਰ ਤੇ ਬਟਾਲੇ ਨੂੰ ਪਹਿਲ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਬਰਨਾਲਾ, ਕਾਸਟ ਰਾਮਦਾਸੀਆ ਸਿੱਖ, ਉਮਰ 3/3/1996, ਕੱਦ 5 ਫੁੱਟ 4 ਇੰਚ, ਪੜ੍ਹਾਈ ਬੀਏ ਪਾਸ, ਭਰਾ ਇੱਕ ਅਨਮੈਰਿਡ ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਸਰਕਾਰੀ ਨੌਕਰੀ ਤੇ ਹੋਵੇ ਤੇ ਬਰਨਾਲਾ, ਮੋਗਾ ਤੇ ਮਲੇਰਕੋਟਲਾ, ਲੁਧਿਆਣੇ ਏਰੀਏ ਨੂੰ ਪਹਿਲ ਏ ਤੇ ਇਹਨਾਂ ਨੂੰ ਰਾਮਦਾਸੀਆ ਸਿੱਖ ਕਾਸਟ ਵਾਲੇ ਹੀ ਸੰਪਰਕ ਕਰਨ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦਿਲਬਾਗ ਸਿੰਘ, ਪਤਾ ਤਰਨਤਾਰਨ, ਉਮਰ 30 ਸਾਲ, ਕਾਸਟ ਜੱਟ ਸਿੱਖ, ਕੱਦ 5 ਫੁੱਟ 11 ਇੰਚ, ਪੜ੍ਹਾਈ ਪਲੱਸ 2 ਪਾਸ, ਭਰਾ ਨੋ, ਭੈਣ ਇੱਕ ਮੈਰਿਡ, ਮਾਤਾ ਪਿਤਾ ਨਹੀਂ ਹਨ। ਤੇ ਕੰਮ ਏ ਜੀ ਇਹਨਾਂ ਦਾ ਮੁੰਡਾ ਸਿੰਗਾਪੁਰ ਦੇ ਵਿੱਚ ਕੰਮ ਕਰਦਾ, ਇਨਕਮ 70,000 ਪਰ ਮੰਥ ਦੀ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਘਰੇਲੂ ਹੋਵੇ ਤੇ ਘਰ ਸੰਭਾਲਣ ਵਾਲੀ ਹੋਵੇ, ਭਾਵੇਂ ਪਲੱਸ 2 ਪਾਸ ਹੋਵੇ, ਮੁੰਡਾ ਨਸ਼ੇ ਤੋਂ ਰਹਿਤ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਰਨਾਲਾ, ਕਾਸਟ ਰਾਮਦਾਸੀਆ ਸਿੱਖ, ਉਮਰ 1/10/1994, ਕੱਦ 5 ਫੁੱਟ 8 ਇੰਚ, ਪੜ੍ਹਾਈ ਪਲੱਸ 2 ਪਾਸ, ਭੈਣ ਇੱਕ ਕੰਮ ਏ ਜੀ ਇਹਨਾਂ ਦਾ ਮੁੰਡਾ 2018 ਤੋਂ ਏਅਰ ਫੋਰਸ ਦੇ ਵਿੱਚ ਕੰਮ ਕਰਦਾ ਹੈ ਤੇ ਅਜੇ ਕੱਚਾ ਹੈ, ਸੈਲਰੀ 15,000 ਹੈ ਤੇ ਪਰਿਵਾਰ ਦੀ ਮੰਗ ਏ ਕੁੜੀ ਪੜ੍ਹੀ ਲਿਖੀ ਹੋਵੇ, ਬੀਏ ਕੀਤੀ ਹੋਵੇ, ਲੜਕੀ ਦੀ ਉਮਰ 26 ਤੋਂ ਵੱਧ ਨਾ ਹੋਵੇ। ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿਮਰਨਪਾਲ ਸਿੰਘ, ਪਤਾ ਜ਼ਿਲ੍ਹਾ ਤਰਨਤਾਰਨ, ਪਿੰਡ ਕਸੇਲ, ਕਾਸਟ ਰਾਮਗੜ੍ਹੀਆ, ਉਮਰ 30 ਪਲੱਸ, ਪੜ੍ਹਾਈ ਪਲੱਸ 2, ਕੱਦ 6 ਫੁੱਟ, ਮੁੰਡਾ ਜਰਮਨੀ ਦੇ ਵਿੱਚ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਹੋਵੇ, 25 ਤੋਂ 27 ਸਾਲ ਦੀ ਹੋਵੇ, ਪਲੱਸ 2 ਜਾਂ ਬੀਏ ਕੀਤੀ ਹੋਵੇ, ਦਾਜ ਦਹੇਜ ਦੀ ਕੋਈ ਮੰਗ ਨਹੀਂ ਤੇ ਇਹਨਾਂ ਨੂੰ ਰਾਮਗੜ੍ਹੀਆ ਕਾਸਟ ਵਾਲੇ ਹੀ ਸੰਪਰਕ ਕਰਨ। ਫੈਮਿਲੀ ਛੋਟੀ ਹੋਵੇ ਤੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਅੰਮ੍ਰਿਤਧਾਰੀ, ਪਤਾ ਜ਼ਿਲ੍ਹਾ ਤਰਨਤਾਰਨ, ਉਮਰ 2/8/1994, ਕੱਦ 5 ਫੁੱਟ 8 ਇੰਚ, ਕਾਸਟ ਰਾਮਗੜ੍ਹੀਆ, ਗੋਤ ਵਿਰਦੀ, ਪੜ੍ਹਾਈ ਐਮਏ ਪਾਸ, ਭੈਣਾਂ ਦੋ ਨੇ, ਇੱਕ ਮੈਰਿਡ ਏ। ਕੰਮ ਏ ਜੀ ਮੁੰਡਾ ਆਰਮੀ ਦੇ ਵਿੱਚ ਜੌਬ ਕਰਦਾ ਹੈ, ਵਧੀਆ ਤਨਖਾਹ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਹੋਵੇ ਤੇ ਗੁਰਸਿੱਖ ਫੈਮਿਲੀ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਦੀਪਕ ਜਿੰਦਲ, ਪਤਾ ਲੁਧਿਆਣਾ, ਗੋਤ ਬਾਣੀਆ, ਉਮਰ 1/11/1986, ਜਨਮ ਟਾਈਮ 11:45 AM, birth place Ludhiana, ਕੱਦ 5 ਫੁੱਟ 8 ਇੰਚ, ਪੜ੍ਹਾਈ ਪਲੱਸ 2 ਪਾਸ ਫਰੋਮ PSEB, ਪਿਤਾ ਰਕੇਸ਼ ਜਿੰਦਲ, ਮਾਤਾ ਸੰਤੋਸ਼ ਰਾਣੀ, ਭੈਣਾਂ ਤਿੰਨ ਨੇ, ਮੈਰਿਡ ਨੇ, ਭਰਾ ਇੱਕ ਏ। ਕੰਮ ਏ ਜੀ ਇਹਨਾਂ ਦਾ ਫੁੱਟਵੀਅਰ ਹੋਲਸੇਲ ਲੁਧਿਆਣਾ ਤੇ ਪਰਿਵਾਰ ਦੀ ਮੰਗ ਏ ਕੁੜੀ ਵਧੀਆ ਪਰਿਵਾਰ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਜੋਤ ਸਿੰਘ, ਪਿਤਾ ਅਮਰੀਕ ਸਿੰਘ, ਮਾਤਾ ਬਲਵਿੰਦਰ ਕੌਰ ਐਕਸਪਾਇਰ, ਪਤਾ ਜਲੰਧਰ, ਕਾਸਟ ਰਾਮਗੜ੍ਹੀਆ ਸਿੱਖ, ਉਮਰ 8/12/1995, ਕੱਦ 5 ਫੁੱਟ 7 ਇੰਚ, ਪੜ੍ਹਾਈ plus 2, diploma ITI for 1 year। ਭਰਾ ਇੱਕ ਏ ਜੀ, ਮੈਰਿਡ ਏ, ਫੈਮਿਲੀ ਸਟੇਟਸ ਮਿਡਲ ਕਲਾਸ, ਗੁਰਸਿੱਖ ਫੈਮਿਲੀ, ਵੈਜੀਟੇਰੀਅਨ।
2 ਤੋਂ 3 years AC technician, 2 years on Dubai, now working India continue। ਤੇ ਪਰਿਵਾਰ ਦੀ ਮੰਗ ਹੈ ਜੀ, ਸਿੰਪਲ ਗੁਰਸਿੱਖ ਫੈਮਿਲੀ, ਸਿੰਪਲ ਮੈਰਿਜ ਕਰਨੀ ਹੈ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਸ਼ਪ੍ਰੀਤ ਸਿੰਘ, ਪਤਾ ਸਾਹਨੇਵਾਲ, ਲੁਧਿਆਣਾ, ਕਾਸਟ ਕਸ਼ਯਪ ਰਾਜਪੂਤ, ਉਮਰ 25/9/1987, ਮਾਤਾ ਕਿਰਨਜੀਤ ਕੌਰ, ਪਿਤਾ ਐਕਸਪਾਇਰ। ਕੰਮ ਏ ਜੀ ਮੁੰਡਾ ਕੰਪਨੀ ਦੇ ਵਿੱਚ ਸੈਕਟਰੀ ਏ, ਵਧੀਆ ਕੋਠੀ ਪਾਈ ਹੋਈ ਏ ਤੇ ਮੁੰਡਾ ਤਲਾਕਸ਼ੁਦਾ ਹੈ। ਪਰਿਵਾਰ ਦੀ ਮੰਗ ਏ ਕਿ ਘਰ ਸੰਭਾਲਣ ਵਾਲੀ ਕੁੜੀ ਚਾਹੀਦੀ ਏ, ਭਾਵੇਂ ਘੱਟ ਪੜ੍ਹੀ ਲਿਖੀ ਹੋਵੇ ਤੇ ਭਾਵੇਂ 10 ਪਾਸ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਰਨਾਲਾ, ਕਾਸਟ ਜੱਟ ਸਿੱਖ, ਗੋਤ ਸਿੱਧੂ ਬਰਾੜ, ਉਮਰ 6/3/1995, ਕੱਦ 6 ਫੁੱਟ 4 ਇੰਚ, ਭੈਣਾਂ ਦੋ ਮੈਰਿਡ, ਪੜ੍ਹਾਈ ਪਲੱਸ 2 ਪਾਸ, ITI course. ਕੰਮ ਏ ਜੀ 4 ਤੋਂ 5 ਕਿੱਲੇ ਜ਼ਮੀਨ ਏ, ਵਧੀਆ ਘਰ ਪਰਿਵਾਰ ਏ, ਖੇਤੀਬਾੜੀ ਦਾ ਕੰਮ ਏ, ਆਪਣੀ ਦੁੱਧ ਦੀ ਡੇਅਰੀ ਏ, 40,000 ਇਨਕਮ ਪਰ ਮੰਥ। ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸਵਾਈਫ ਨੇ। ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਹੋਵੇ, ਘਰੇਲੂ ਹੋਵੇ, 5 ਫੁੱਟ 5 ਇੰਚ ਤੱਕ ਕੱਦ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੀ, ਪਤਾ ਜੱਟ ਸਿੱਖ, ਉਮਰ 20/3/2002, ਕੱਦ 5 ਫੁੱਟ, ਗੋਤ ਸੰਧੂ, ਪੜ੍ਹਾਈ plus 2, medical computer course 6 month, nanny care course, BSc computer science, IELTS 6.5 band, beverage centre teacher। ਪਰਿਵਾਰ ਦੀ ਮੰਗ ਏ ਮੁੰਡਾ ਸੋਹਣਾ ਸੁਨੱਖਾ ਸਰਦਾਰ ਹੋਵੇ, 5 ਤੋਂ 6 ਕਿੱਲੇ ਜ਼ਮੀਨ ਹੋਵੇ ਜਾਂ NRI ਜਾਂ ਨੌਕਰੀ ਕਰਦਾ ਹੋਵੇ। ਅੰਮ੍ਰਿਤਸਰ ਤੇ ਤਰਨਤਾਰਨ ਏਰੀਏ ਨੂੰ ਪਹਿਲ ਏ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਿੰਦਰਦੀਪ ਸਿੰਘ, ਪਿਤਾ ਹਰਮੀਤ ਸਿੰਘ, ਪਤਾ ਜਗਰਾਉਂ, ਕਾਸਟ ਅਰੋੜਾ ਸਿੱਖ, ਕੱਦ 5 ਫੁੱਟ 11 ਇੰਚ, ਉਮਰ 3/3/1999, ਭਰਾ ਇੱਕ ਮੈਰਿਡ, ਪੜ੍ਹਾਈ MA BEd। ਕੰਮ ਏ ਜੀ ਇਹਨਾਂ ਦਾ ਸਕੂਲ ਟੀਚਰ, ਇਨਕਮ 3.5 ਲੱਖ।
ਮੁੰਡਾ ਤਲਾਕਸ਼ੁਦਾ ਹੈ, ਇੱਕ ਪਲਾਟ ਵੀ ਹੈ ਤੇ ਪਿਤਾ ਦਾ ਆਪਣਾ ਬਿਜ਼ਨਸ ਹੈ, ਮਾਤਾ ਰਿਟਾਇਰ ਸੁਪਰੀਡੈਂਟ PWD B&R। ਪਰਿਵਾਰ ਦੀ ਮੰਗ ਏ ਜੀ ਕੁੜੀ ਵਧੀਆ ਸਿੰਪਲ ਹੋਵੇ, ਸਾਦਾ ਵਿਆਹ ਕਰਨਾ ਹੈ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਖਰੜ ਮੋਹਾਲੀ, ਕਾਸਟ ਜੱਟ ਸਿੱਖ, ਉਮਰ 1991, ਕੱਦ 5 ਫੁੱਟ 2 ਇੰਚ, ਗੋਤ ਗਰੇਵਾਲ, ਪੜ੍ਹਾਈ ਬੀਟੈਕ ਇਨ ਇਲੈਕਟ੍ਰੋਨਿਕ ਕਮਿਊਨੀਕੇਸ਼ਨ। ਕੰਮ ਏ ਜੀ ਇਹਨਾਂ ਦਾ ਕੈਨੇਡਾ ਪੀਆਰ ਨੇ, ਪਿਤਾ ਖੇਤੀਬਾੜੀ, 40 ਕਿੱਲੇ ਜ਼ਮੀਨ, ਮਾਤਾ ਹਾਊਸਵਾਈਫ। ਭਰਾ ਇੱਕ ਏ ਜੀ ਕੈਨੇਡਾ ਏ ਤੇ ਪਰਿਵਾਰ ਦੀ ਮੰਗ ਏ ਮੁੰਡਾ ਕੈਨੇਡਾ ਦੇ ਵਿੱਚ ਹੋਵੇ, 15 ਤੋਂ 20 ਕਿੱਲੇ ਜ਼ਮੀਨ ਹੋਵੇ ਤੇ ਮੋਹਾਲੀ, ਪਟਿਆਲਾ ਤੇ ਲੁਧਿਆਣਾ, ਰੋਪੜ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪਰਮਵੀਰ ਸਿੰਘ, ਉਮਰ 26 ਸਾਲ, ਕਾਸਟ ਖੱਤਰੀ ਸਿੱਖ, ਕੱਦ 5 ਫੁੱਟ 8 ਇੰਚ, ਪਤਾ ਜਗਰਾਉਂ, ਪੜ੍ਹਾਈ MSc chemistry, BEd, PSTET, CTET। ਭੈਣ ਇੱਕ ਏ ਜੀ, ਪਿਤਾ ਗੌਰਮੈਂਟ ਟੀਚਰ ਨੇ, ਮਾਤਾ ਪ੍ਰਾਈਵੇਟ ਟੀਚਰ ਨੇ। ਕੰਮ ਏ ਜੀ teaching in private school, income 25,000। ਮੁੰਡਾ ਵੈਸ਼ਨੋ ਏ ਤੇ ਮੰਗ ਏ ਜੀ ਇਹਨਾਂ ਦੀ ਮੀਡੀਅਮ ਪਰਿਵਾਰ ਦੀ ਖੱਤਰੀ ਜਾਂ ਅਰੋੜਾ ਕਾਸਟ ਦੀ ਪੜ੍ਹੀ ਲਿਖੀ ਲੜਕੀ ਹੋਵੇ। ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਜੀ, ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੁਕਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਬੁੱਟਰ, ਉਮਰ 29 ਸਾਲ, ਕੱਦ 5 ਫੁੱਟ 10 ਇੰਚ, ਭੈਣਾਂ ਦੋ ਨੇ, ਭਰਾ ਇੱਕ ਏ। ਕੰਮ ਏ ਜੀ ਜ਼ਮੀਨ 2 ਕਿੱਲੇ, ਖੇਤੀਬਾੜੀ ਨਾਲ ਡੇਅਰੀ ਫਾਰਮ ਦਾ ਕੰਮ ਕਰਦੇ ਨੇ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਘਰੇਲੂ ਹੋਵੇ। ਹੋਰ ਕਾਸਟ ਵਾਲੇ ਵੀ ਸੰਪਰਕ ਕਰ ਸਕਦੇ ਨੇ ਤੇ ਤਲਾਕਸ਼ੁਦਾ ਵਾਲੇ ਵੀ ਸੰਪਰਕ ਕਰ ਸਕਦੇ ਨੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕੇ ਦਾ ਰਿਸ਼ਤਾ, ਪਤਾ ਗੜਸ਼ੰਕਰ, ਉਮਰ 10/11/98, ਗੋਤ ਭਨੋਟ, ਕੱਦ 5 ਫੁੱਟ 10 ਇੰਚ, ਕਾਸਟ ਰਾਜਪੂਤ, ਪੜ੍ਹਾਈ BSc non medical. ਕੰਮ ਏ ਜੀ ਆਪਣਾ ਬਿਜ਼ਨਸ ਏ, ਵਧੀਆ ਆਮਦਨ ਏ। ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ, ਕੱਦ 5 ਫੁੱਟ 5 ਇੰਚ ਤੋਂ 5 ਫੁੱਟ 9 ਇੰਚ ਤੱਕ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਮਨਪ੍ਰੀਤ ਸਿੰਘ, ਪਤਾ ਲੋਹਾਰਾ, ਲੁਧਿਆਣਾ, ਪਿਤਾ ਰਾਜਪਾਲ ਸਿੰਘ, ਮਾਤਾ ਪਰਮਿੰਦਰ ਕੌਰ, ਗੋਤ ਅਰੋੜਾ ਖੁਰਾਣਾ, ਉਮਰ 23/1/1997, ਕੱਦ 5 ਫੁੱਟ 5 ਇੰਚ, ਭਰਾ ਇੱਕ, ਜਨਮ ਟਾਈਮ 12:40 AM, ਪੜ੍ਹਾਈ ਬੀਕਾਮ, ਕੰਮ ਹੈ ਜੀ ਇਹਨਾਂ ਦਾ ਪ੍ਰਾਈਵੇਟ ਨੌਕਰੀ ਬੈਂਕ ਦੇ ਵਿੱਚ, 27,000 ਤਨਖਾਹ ਮਹੀਨਾ। ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਤੋਂ ਹੋਵੇ, ਸੋਹਣੀ ਹੋਵੇ ਤੇ ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ। ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਆ, ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਜੀ। ਮਿਲਦੇ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।